ਜਿਸ ਰੈਂਪ ਤੇ ਅਸੀਂ ਮੌਜੂਦ ਹਾਂ, ਬਿਲਕੁਲ ਥੱਲੋਂ ਖਾਲੀ ਹੋ ਗਿਆ, ਥੋਥਾ ਹੋ ਗਿਆ। ਇਸੇ ਕਰਕੇ ਇਸ ਤੇ ਵਹੀਕਲ ਬਹੁਤ ਘੱਟ ਲੰਘਦੇ ਨੇ। ਸਕੂਲੀ ਵੈਨਾਂ ਵਾਲੀਆਂ ਬੱਸਾਂ ਸਾਰੀਆਂ ਬੰਦ ਕਰ ਦਿੱਤੀਆਂ ਨੇ ਪ੍ਰਾਈਵੇਟ ਸਕੂਲਾਂ ਨੇ ਕਿ ਅਸੀਂ ਇਸ ਪਾਸੇ ਨਹੀਂ ਜਾਵਾਂਗੇ, ਕਿਉਂਕਿ ਜੇਕਰ ਇਸ ਥਾਂ ਦੇ ਉੱਤੋਂ ਲੱਗੇਗੀ ਬੱਸ ਤਾਂ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਸਕੂਲਾਂ ਦੀਆਂ ਬੱਸਾਂ ਬਿਲਕੁਲ ਬੰਦ ਹੋ ਗਈਆਂ, ਸਕੂਲਾਂ ਨੇ ਨਾ ਕਰ ਦਿੱਤੀ ਕਿ ਨਹੀਂ ਜਾਵਾਂਗੇ।
ਸਕੂਲ ਵਾਲਿਆਂ ਨੇ ਸਾਫ਼ ਮਨਾ ਕਰਦੇ, ਜਦੋਂ ਤੱਕ ਤੁਹਾਡਾ ਕੋਈ ਪੁਲ ਨਹੀਂ ਲੱਗਦਾ ਜਾਂ ਕੁਛ ਰਸਤਾ ਠੀਕ ਨਹੀਂ ਹੁੰਦਾ, ਅਸੀਂ ਨਹੀਂ ਆਵਾਂਗੇ ਅੱਗੇ।
15-20 ਸਾਲ ਹੋ ਗਏ ਇਹਨੂੰ ਲੱਗੇ ਵੀ ਕੰਡਮ ਹੋ ਲਈ ਗਵਰਨਮੈਂਟ ਦੇ ਖਾਤੇ 'ਚ, ਫਿਰ ਦੁਬਾਰਾ ਕੋਈ ਰਿਪੇਅਰ ਸਪੇਅਰ ਕੋਈ ਕਰ ਨਹੀਂ ਰਿਹਾ।
ਘੱਟੋ ਘੱਟ ਵੀ 30-40 ਸਾਲ ਹੋ ਗਏ ਤੜਫਦਿਆਂ ਨੂੰ।
ਜਦੋਂ ਪਾਣੀ ਆ ਜਾਂਦਾ ਪਹਾੜਾਂ ਦੇ ਵਿੱਚੋਂ ਬਹੁਤ ਜ਼ਿਆਦਾ, ਫਿਰ ਸਾਰੇ ਰਸਤੇ ਬਲੌਕ ਹੋ ਜਾਂਦੇ।
ਬਾਈ ਜੀ, ਕੰਟੈਕਟ ਹੀ ਟੁੱਟ ਜਾਂਦਾ ਸਾਡਾ। ਮੰਨ ਲਓ ਕਿਸੇ ਨੂੰ ਐਮਰਜੈਂਸੀ ਪੈ ਜਾਏ, ਕਿਸੇ ਨੂੰ ਡਿਲੀਵਰੀ ਹੋ ਜਾਏ ਬੱਚੇ ਨੂੰ, ਲੇਡੀ ਨੂੰ, ਤਾਂ ਕਿਵੇਂ ਲੈ ਕੇ ਜਾਈਏ ਅਸੀਂ? ਨਦੀ ਆਈ, ਨਦੀ ਭਰ ਜਾਂਦੀ ਹੈ, ਫਿਰ ਪਿੱਛੇ ਰੁਕ ਜਾਂਦਾ ਸਾਰਾ ਕੁਝ। ਇੱਧਰੋਂ ਇੱਧਰ ਦਾ ਕੰਟੈਕਟ ਟੁੱਟ ਗਿਆ, ਇੱਧਰੋਂ ਇੱਧਰ ਦਾ ਟੁੱਟ ਗਿਆ। ਮੰਨ ਲਓ ਹੁਣ ਟੀਚਰ ਆਏ ਹੋਏ ਆ, ਮੰਨ ਲਓ ਬਾਰਿਸ਼ ਲੱਗ ਜੇ ਤਾਂ ਨਦੀ ਆ ਜੇ, ਟੀਚਰਾਂ ਨੂੰ ਉੱਥੇ ਰੁਕਣਾ ਪੈਣਾ। ਇੱਕ ਰਾਤ ਰੁਕ ਕੇ ਗਏ, ਇੱਕ ਵਾਰ ਪੂਰੀ ਰਾਤ ਇੱਥੇ ਰੁਕ ਕੇ ਗਏ।
ਬੱਚੇ ਸਾਡੇ ਕਈ ਵਾਰੀ ਇਸ ਨਦੀ ਤੋਂ ਨਿਕਲ ਜਾਂਦੇ ਆ, ਅਗਲੀ ਨਦੀ ਚੜ੍ਹ ਜਾਂਦੀ ਹੈ। ਬੱਚੇ ਸਾਡੇ ਸ਼ਿਵਜੀ ਦੇ ਮੰਦਿਰ ਤੇ ਰਹਿੰਦੇ।
ਲਵਾਰਸ ਕਰਤਾ ਫਿਰ ਤੁਹਾਨੂੰ ਲਵਾਰਸ?
ਲਵਾਰਸ ਹੈ ਜੀ, ਲਵਾਰਸ, ਬਿਲਕੁਲ ਲਵਾਰਸ ਹੈ ਜੀ, ਹਰ ਤਰ੍ਹਾਂ ਦੇ ਲਵਾਰਸ ਹੈ। ਸਾਡੇ ਤੇ ਇੱਥੇ 8 ਕਿਲੋਮੀਟਰ ਉੱਪਰ ਜਾ ਕੇ ਨਾ ਜੰਗਲ ਦੇ ਵਿੱਚ ਪਿੰਡ ਹੈ ਹਰਿਆਣੇ ਦੇ, ਦੋ ਪਿੰਡ ਪੈਂਦੇ ਤੇ ਦੋਵੇਂ ਪਿੰਡਾਂ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਸੁਵਿਧਾ।
ਜੀ। ਇਸ ਨਾਲੋਂ ਤਾਂ ਸਾਨੂੰ ਹਰਿਆਣੇ 'ਚ ਰਲਾ ਦਿਓ, ਜ਼ਿਆਦਾ ਵਧੀਆ ਹੋ ਸਕਦਾ। ਕੀ ਪਤਾ ਉੱਥੇ ਹੱਲ ਹੋ ਜਾਏ, ਕਿਉਂਕਿ ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਕ ਇੱਕ ਪਿੰਡ ਹੈ ਉੱਥੇ ਹਰਿਆਣੇ ਦਾ, ਉਹਨਾਂ ਨੂੰ ਪੁਲ ਲੱਗੇ ਹੋਏ ਆ, ਪੂਰੀ ਸੜਕਾਂ ਡਬਲ ਸੜਕਾਂ ਹੈ। ਇੱਥੇ ਦੇਖ ਲਓ ਕਿੰਨੀ ਕੁ ਸੜਕ ਹੈ ਤੁਹਾਡੇ ਸਾਹਮਣੇ।
ਦੁਬਾਰਾ ਬਾਈਕਾਟ ਕਰੂੰਗੇ ਜਦ ਤੱਕ ਸਾਡਾ ਕੋਈ ਵੀ ਹੱਲ ਨਾ ਹੋਵੇ ਪੁਲਾਂ ਦਾ, ਸਕੂਲ ਦਾ ਜਾਂ ਡਿਸਪੈਂਸਰੀ, ਕਈ ਚੀਜ਼ਾਂ ਤੋਂ ਅਸੀਂ ਵਾਂਝੇ ਹਾਂ ਅੱਜ ਵੀ।
ਅਨਮੋਲ ਗਗਨਮਾਨ ਆਏ ਨੇ ਜਿੱਤਣ ਤੋਂ ਬਾਅਦ
ਨਹੀਂ, ਕੋਈ ਉਹ ਨਹੀਂ ਆਈ, ਦਿਖਾਈ ਨਹੀਂ ਦੇ ਇੱਥੇ ਸਾਨੂੰ, ਨਾ ਸਾਨੂੰ ਪਤਾ ਉਹ ਕਿੱਥੇ ਰਹਿੰਦੀ ਹੈ ਜੀ।
ਇਸ ਸਮੇਂ ਅਸੀਂ ਮੋਹਾਲੀ ਦੇ ਪਿੰਡ ਜੈਂਤੀ ਮਾਜਰੇ ਦੇ ਵਿੱਚ ਆ। ਇਹ ਇਲਾਕਾ ਜਿਹੜਾ ਖਰੜ ਇਲਾਕੇ ਦੇ ਵਿੱਚ ਪੈਂਦਾ ਹੈ, ਖਰੜ ਵਿਧਾਨ ਸਭਾ ਹਲਕੇ ਦਾ ਪਿੰਡ ਹੈ। ਤਾਂ ਇਧਰਲੇ ਪਾਸੇ ਪੰਜ ਪਿੰਡ ਨੇ ਜਿਹੜੇ ਮੋਹਾਲੀ ਦੇ Punjab ਦੇ ਵਸਦੇ ਨੇ, ਉਸ ਤੋਂ ਅੱਗੇ ਹਰਿਆਣੇ ਦੇ ਪਿੰਡ ਸਟਾਰਟ ਹੋ ਜਾਂਦੇ ਨੇ। ਇਹ ਸੜਕ ਆ ਜਿਹੜੀ ਬੱਦੀ ਤੱਕ ਜਾ ਕੇ ਮਿਲਦੀ ਆ, ਪਰ ਲੋਕ ਇਸ ਕਰਕੇ ਸਮੱਸਿਆ ਦੇ ਵਿੱਚ ਨੇ। ਜਿਸ ਅਸੀਂ ਰੈਂਪ ਤੇ ਖੜੇ ਆ ਤਾਂ ਇਹ ਰੈਂਪ ਆ ਜਿਹੜਾ ਬਿਲਕੁਲ ਥੱਲੋਂ ਖਾਲੀ ਹੋ ਚੁੱਕਿਆ, ਤਾਂ ਲੋਕਾਂ ਦੀ ਬਹੁਤ ਵੱਡੀ ਸਮੱਸਿਆ। ਤੇ ਹੁਣ ਜਿਹੜੇ ਸਕੂਲਾਂ ਦੀਆਂ ਵੈਨਾਂ ਜਾਂਦੀਆਂ ਸੀ ਪੰਜ ਪਿੰਡਾਂ ਵਾਲੇ ਪਾਸੇ, ਤਾਂ ਉਹ ਵੈਨਾਂ ਨੇ ਬਿਲਕੁਲ ਬੰਦ ਹੋ ਗਈਆਂ ਨੇ। ਤਾਂ ਹੁਣ ਬੱਚਿਆਂ ਨੂੰ ਆਪਣੇ ਵਹੀਕਲਾਂ ਤੇ ਜਿਹੜੇ ਮਾਪੇ ਨੇ ਉਹ ਛੱਡ ਕੇ ਆਉਂਦੇ ਨੇ। ਇਹ ਇਸ ਪੁਲੀ ਦਾ, ਇਸ ਰੈਂਪ ਦਾ ਇਕੱਲੇ ਦਾ ਹਾਲ ਨਹੀਂ, ਜਿਹੜੇ ਹੋਰ ਵੀ ਕਈ ਰੈਂਪ ਨੇ ਇਸ ਇਲਾਕੇ ਦੇ ਵਿੱਚ, ਉਹ ਸਾਰੇ ਇਸੇ ਤਰੀਕੇ ਦੇ ਨਾਲ ਜਿਹੜੇ ਨਜ਼ਰ ਆ ਰਹੇ ਨੇ। ਤਾਂ ਜਦੋਂ ਤੇਜ਼ ਬਾਰਿਸ਼ ਪੈਂਦੀ ਆ, ਪਹਾੜਾਂ ਦੇ ਵਿੱਚ ਤੇਜ਼ ਮੀਂਹ ਪੈਂਦਾ, ਤਾਂ ਫਿਰ ਪਾਣੀ ਉੱਪਰ ਦੀ ਲੰਘਦਾ, ਰਸਤਾ ਬਿਲਕੁਲ ਬੰਦ ਹੋ ਜਾਂਦਾ। ਇਹ ਪਿੰਡ ਬਿਲਕੁਲ ਚੰਡੀਗੜ੍ਹ ਮੋਹਾਲੀ ਦੇ ਨਾਲੋਂ ਕੱਟੇ ਜਾਂਦੇ ਨੇ, Punjab ਦੇ ਨਾਲੋਂ ਟੁੱਟ ਜਾਂਦੇ ਨੇ, ਇੱਕ ਟਾਪੂ ਦੀ ਤਰ੍ਹਾਂ ਬਣ ਕੇ ਰਹਿ ਜਾਂਦੇ ਨੇ। ਇਹਨਾਂ ਪਿੰਡ ਦੇ ਲੋਕਾਂ ਦੀ ਬਹੁਤ ਲੰਮੇ ਸਮੇਂ ਤੋਂ ਮੰਗ ਹੈ ਕਿ ਕੋਈ ਵੱਡਾ ਪੁਲ ਆ ਜਿਹੜਾ ਇਸ ਥਾਂ ਦੇ ਉੱਤੇ ਬਣਾਇਆ ਜਾਵੇ, ਪਰ ਲੀਡਰ ਆਉਂਦੇ ਨੇ, ਵੋਟਾਂ ਦੇ ਸਮੇਂ ਵਾਅਦਾ ਕਰਕੇ ਚਲੇ ਜਾਂਦੇ ਨੇ, ਤਾਂ ਮੁੜ ਕੇ ਇਸ ਇਲਾਕੇ ਦੀ ਸਾਰ ਨਹੀਂ ਲੈਂਦੇ। ਅੱਜ ਇੱਕ ਵਾਰ ਫਿਰ ਅਸੀਂ ਉਹ ਤਸਵੀਰ ਦਿਖਾਉਣ ਜਾ ਰਹੇ ਹਾਂ। ਇਸ ਰੈਂਪ ਆ ਜਿਹੜਾ, ਜਿਸ ਰੈਂਪ ਤੇ ਅਸੀਂ ਮੌਜੂਦ ਹਾਂ, ਬਿਲਕੁਲ ਥੱਲੋਂ ਖਾਲੀ ਹੋ ਗਿਆ, ਥੋਥਾ ਹੋ ਗਿਆ। ਇਸੇ ਕਰਕੇ ਇਸ ਤੇ ਵਹੀਕਲ ਬਹੁਤ ਘੱਟ ਲੰਘਦੇ ਨੇ। ਸਕੂਲੀ ਵੈਨਾਂ ਵਾਲੀਆਂ ਬੱਸਾਂ ਸਾਰੀਆਂ ਬੰਦ ਕਰ ਦਿੱਤੀਆਂ ਨੇ ਪ੍ਰਾਈਵੇਟ ਸਕੂਲਾਂ ਨੇ ਕਿ ਅਸੀਂ ਇਸ ਪਾਸੇ ਨਹੀਂ ਜਾਵਾਂਗੇ, ਕਿਉਂਕਿ ਜੇਕਰ ਇਸ ਥਾਂ ਦੇ ਉੱਤੋਂ ਲੱਗੇਗੀ ਬੱਸ ਤਾਂ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਪਿੰਡ ਦੇ ਵਸਨੀਕ ਸਾਡੇ ਨਾਲ ਨੇ, ਇਲਾਕੇ ਦੇ ਸਰਪੰਚ ਸਾਡੇ ਨਾਲ ਨੇ। ਕਿਹੜੀ ਸਮੱਸਿਆ ਤੁਹਾਨੂੰ ਆ ਰਹੀ ਹੈ? ਜਿਸ ਤਰ੍ਹਾਂ ਆਪਾਂ ਰੈਂਪ ਤੇ ਖੜੇ ਹਾਂ, ਬਿਲਕੁਲ ਖਾਲੀ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਰੌਂਦੇ ਵਾਲਾ ਤੋਂ ਸਰਪੰਚ ਜੀ ਅਤੇ ਬਲਾਕ ਕਿਸਾਨ ਸੈੱਲ ਦਾ ਪ੍ਰਧਾਨ ਕਾਂਗਰਸ ਤੋਂ। ਤਾਂ ਜਦੋਂ ਵੀ ਸਾਡੇ ਇੱਥੇ ਬਰਸਾਤ ਆਉਂਦੀ, ਸਾਡੇ ਸਾਰੇ ਪਿੰਡ ਦੇ ਬੰਦੇ ਆ, ਨੌਕਰੀ ਵਾਲੇ, ਦੋਜੀ ਆ, ਸਕੂਲ ਕੇ ਬੱਚੇ ਆ ਜਾਂ ਕੋਈ ਵੀ ਕੰਮਕਾਰ ਕਰਨੇ ਵਾਲੇ, ਉਹ ਕਿਤੇ ਨਹੀਂ ਜਾ ਸਕਦੇ। ਸਿਰਫ ਇਨ ਨਦੀਆਂ ਕਰਕੇ, ਨਦੀਆਂ ਤੋਂ ਅੱਗੇ ਨਿਕਲ ਨਹੀਂ ਜਾਂਦਾ। ਔਰ ਜਿਹੜੇ ਥੋੜ੍ਹੇ ਬਹੁਤੇ ਰੈਂਪ ਵੀ ਸੀਗੇ, ਇਹ ਵੀ ਟੁੱਟ ਗਏ। ਸਾਡੀ ਇਹੀ ਮੰਗ ਆ ਸਰਕਾਰ ਨੂੰ ਜਾਂ
ਨਹੀਂ, ਜਿਸ ਰੈਂਪ ਤੇ ਆਪਾਂ ਖੜੇ ਹਾਂ ਜੈਂਤੀ ਮਾਜਰਾ, ਹੋਰ ਵੀ ਸਾਰੇ ਪਾਸੇ ਇਹੀ ਹਾਲਾਤ ਨੇ?
ਸਾਰੇ ਇਹੀ ਹੱਲ, ਇਹੀ ਹੱਲ। ਦੋ ਪੁਲ ਲੱਗੇ ਵੇ, ਜਦ ਕਿ ਉਹ ਇੱਕ ਅੱਗੇ ਲਾ ਦੇ, ਇੱਕ ਇਸ ਤੋਂ ਹੋਰ ਅੱਗੇ ਲਾਇਆ ਵਾ। ਉਹਨਾਂ ਦੀ ਇੰਨੀ ਲੋੜ ਨਹੀਂ ਸੀਗੀ, ਪਹਿਲਾਂ ਪਿੱਛੇ ਤੋਂ ਲਾਉਂਦੇ ਆਉਂਦੇ ਤਾਂ ਹੌਲੀ ਹੌਲੀ ਚਾਹੇ ਅੱਗੇ ਵਧ ਜਾਂਦੇ। ਹੁਣ ਇਹ ਵੀ ਜਿਹੜੇ ਥੋੜ੍ਹੇ ਬਹੁਤੇ ਇਹਨਾਂ ਨੇ ਰੈਂਪ ਲਾਏ ਵੇ, ਸਾਰੇ ਟੁੱਟੇ ਪੰਜ ਪਿੰਡਾਂ ਦੇ।
ਅੱਗੇ ਜਿਹੜੇ ਪਾਸੇ ਆਪਾਂ ਇਧਰਲੇ ਪਾਸੇ ਦਿਖਾ ਰਿਹਾ ਸੀ ਤਸਵੀਰ, ਕਿੰਨੇ ਕੁ ਪਿੰਡ ਇਧਰਲੇ ਪਾਸੇ ਵੱਸਦੇ ਨੇ, ਕਿੰਨੇ ਕੁ ਲੋਕ ਰਹਿੰਦੇ ਨੇ ਇੱਧਰ?
ਚਾਰ ਪੰਜ ਪਿੰਡ ਆਪਣੇ Punjab ਦੇ ਨੇ, ਬਾਕੀ ਦੋ ਚਾਰ ਹਰਿਆਣੇ ਦੇ ਜਿਹੜੇ ਉਹ ਵੀ ਇੱਧਰ ਹੀ ਆਉਣਾ ਜਾਣਾ ਕਰਦੇ ਨੇ ਆਪਣਾ।
ਹੁਣ ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ, ਸਕੂਲਾਂ ਦੀਆਂ ਬੱਸਾਂ ਬਿਲਕੁਲ ਬੰਦ ਹੋ ਗਈਆਂ, ਸਕੂਲਾਂ ਨੇ ਨਾ ਕਰ ਦਿੱਤੀ ਕਿ ਨਹੀਂ ਜਾਵਾਂਗੇ ਇਧਰਲੇ ਪਾਸੇ।
ਸਕੂਲ ਵਾਲਿਆਂ ਨੇ ਸਾਫ਼ ਮਨਾ ਕਰਦੇ, ਜਦੋਂ ਤੱਕ ਤੁਹਾਡਾ ਕੋਈ ਪੁਲ ਨਹੀਂ ਲੱਗਦਾ ਜਾਂ ਕੁਛ ਰਸਤਾ ਠੀਕ ਨਹੀਂ ਹੁੰਦਾ, ਅਸੀਂ ਨਹੀਂ ਆਵਾਂਗੇ ਅੱਗੇ। ਤੁਸੀਂ ਆਪਣੇ ਬੱਚਿਆਂ ਨੂੰ ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਛੱਡੋ, ਨਹੀਂ ਛੱਡੋ, ਚਾਹੇ ਪੜ੍ਹਾਓ ਨਾ ਪੜ੍ਹਾਓ, ਸਕੂਲ ਕੀ ਕੋਈ ਉਹ ਨਹੀਂ ਹੈਗੀ।
ਕਿੰਨੇ ਕੁ ਬੱਚੇ ਪੜ੍ਹਦੇ ਨੇ ਜਿਹੜੇ ਇਸ ਇਲਾਕੇ ਦੇ ਇਧਰਲੇ ਪਾਸੇ ਨੂੰ?
ਘੱਟੋ ਘੱਟ 50-60 ਬੱਚੇ ਹੋਣੇ ਜੀ।
ਫਿਰ ਉਹ ਕਿਵੇਂ ਛੱਡ ਕੇ ਆਉਂਦੇ ਨੇ?
ਲੋਕ ਕੁਛ ਪੈਦਲ ਆਉਂਦੇ ਸਵੇਰ ਟਾਈਮ, 6 ਜਾਂ 7 ਵਜੇ ਦਾ ਸਮਾਂ ਹੁੰਦਾ ਉਹਨਾਂ ਦਾ ਬੱਸ ਦਾ, ਤਾਂ ਕੁਛ ਮੋਟਰਸਾਈਕਲਾਂ 'ਤੇ ਆਉਂਦੇ ਜਾਂ ਜਿੱਦਾਂ ਵੀ ਉਹਨਾਂ ਨੇ ਆਉਣਾ ਆਪਣੇ ਆਪ ਆਉਂਦੇ ਨੇ।
ਇਹ ਇਲਾਕੇ ਦੇ ਵਿੱਚ ਵਿਧਾਇਕਾਂ ਤੱਕ ਨਹੀਂ ਪਹੁੰਚ ਕੀਤੀ, ਐਮਪੀ ਤੱਕ ਨਹੀਂ ਪਹੁੰਚ ਕੀਤੀ, ਕੋਈ ਹੱਲ ਕਰਾਓ, ਪ੍ਰੋਜੈਕਟ ਲਿਆਓ, ਇਸ ਨੂੰ ਪਾਸ ਕਰਾਓ, ਸਾਡਾ ਨਰਕ ਤਾਂ ਕੱਢੋ।
15 ਦਿਨ ਪਹਿਲਾਂ ਇੱਥੇ ਮਾਨਵਿੰਦਰ ਸਿੰਘ ਕੰਗ ਆਏ ਸੀਗੇ, ਜੋ ਕਿ ਆਪ ਦੇ MP ਨੇ। ਉਹਨਾਂ ਨੇ ਵੀ ਇਹੀ ਕਹਿ ਕੇ ਚਲੇ ਗਏ ਵੀ ਹਾਂ ਕੋਈ ਨਹੀਂ, ਤੁਸੀਂ ਇੱਕ ਦੋ ਦਿਨਾਂ ਬਾਅਦ ਤੁਹਾਡਾ ਕੰਮ ਲਾਉਂਗੇ ਪੁਲ ਕਾ ਜਾਂ ਪੁਲੀਆਂ ਕਾ, ਪਰ ਉਹ ਵੀ ਕੋਈ ਦੁਬਾਰਾ ਆ ਕੇ ਇੱਥੇ ਦੇਖਿਆ ਨਹੀਂ ਵੀ ਕਿਆ ਬਣਿਆ ਕਿਆ ਨਹੀਂ। ਉਸ ਤੋਂ ਬਾਅਦ ਦੋ ਤਿੰਨ ਵਾਰ ਬਰਸਾਤ ਪੈ ਲਈ।
ਭਾਈ, ਇਹ ਕਿੰਨੇ ਕੁ ਸਮੇਂ ਤੋਂ ਸਮੱਸਿਆ ਤੁਹਾਡੀ ਆ ਰਹੀ ਹੈ, ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਹੈ?
ਇਹ ਤਾਂ ਵੀਰ ਬਹੁਤ ਦੇਰ ਹੋ ਗਈ, 15-20 ਸਾਲ ਹੋ ਗਏ ਇਹਨੂੰ ਲੱਗੇ ਵੀ, ਕੰਡਮ ਹੋ ਲਏ ਗੌਰਮੈਂਟ ਦੇ ਖਾਤੇ 'ਚ। ਇਹ ਦੁਬਾਰਾ ਕੋਈ ਰਿਪੇਅਰ ਸਪੇਅਰ ਕੋਈ ਕਰ ਨਹੀਂ ਰਿਹਾ।
ਜਿੱਥੇ ਡੰਗੇ ਕੀ ਲੋੜ ਹੈ ਉੱਥੇ ਲੱਗ ਨਹੀਂ ਰਹੇ, ਜਿੱਥੇ ਫਾਰਮ ਹਾਊਸ ਹੈ ਉੱਥੇ ਨਦੀ ਮੇ ਕਰੇਟ ਲੱਗ ਰਹੇ ਹੈ।
ਅੱਛਾ, ਜਿਹੜੇ ਜਿੱਥੇ ਲੀਡਰਾਂ ਦੇ ਜਾਂ ਅਫਸਰਾਂ ਦੇ ਫਾਰਮ ਹਾਊਸ ਨੇ ਉੱਥੇ ਐਨ ਵਧੀਆ ਲੱਗ ਰਹੇ ਨੇ।
ਦੇਖ ਲਓ, ਉੱਪਰ ਜਾ ਕੇ ਮੌਕੇ ਫੋਟੋ ਬਣਾ ਲਿਓ ਸਾਰੇ 'ਚ। ਇਹ 20 ਫੁੱਟ 20 ਗੱਠੇ ਕਾਇਮ ਹੈ ਨਦੀ ਕਸੋਲੀ ਤੱਕ। ਇਹ ਕਿੱਥੇ ਰਹਿ ਗਈ ਵੀ ਸਾਲੀ? ਇੱਥੇ ਨਹੀਂ ਰਹੀ, ਉੱਪਰ ਕਿੱਥੇ ਰਹਿ ਜੂਗੀ ਪੂਰੀ? ਇਹੀ ਹੱਲ ਹੈ।
ਬਿਲਕੁਲ।
ਆਣਾ ਜਾਣਾ ਸਭ ਠੱਪ। ਕੀ ਨਾਲ ਭੇਜੀਏ? ਦਿਹਾੜੀ ਵਾਲਾ ਲੇਟ ਹੋ ਗਿਆ, ਦੂਏ ਦਿਨ ਉਹ ਛੁੱਟੀ ਹੈ। ਜੇ ਨਹੀਂ ਟਾਈਮ ਤੇ ਜਾਓਗੇ, ਉਹ ਵੀ ਕਹਿੰਦੇ ਵੀ ਕਾਕਾ ਮੁੜ ਜਾ ਘਰ ਨੂੰ। ਨਿਆਣੇ ਨਾ ਪਜਾਮੇ ਸਕੂਲ ਮੈਂ ਤਾਂ ਵੀ ਗਏ, ਜੇ ਦਿਹਾੜੀ ਬੰਨਾ ਚਾਹੇ ਤਾਂ ਵੀ ਗਏ। ਹੁਣ ਤਾਂ ਇਹੀ ਹੱਲ ਹੈ।
ਬਾਈ, ਤੁਹਾਡੇ ਹਲਕੇ ਦੇ ਵਿਧਾਇਕ ਨਹੀਂ ਆਉਂਦੇ ਫਿਰ? ਉਹ ਨਹੀਂ ਹਾਲ ਚਾਲ ਉਹਨਾਂ ਤੱਕ ਨਹੀਂ ਪਹੁੰਚ ਕੀਤੀ ਵੀ ਕਰੋ ਹੱਲ ਸਾਡਾ ਵੋਟਾਂ ਲੈ ਕੇ?
ਕੋਈ ਨਹੀਂ ਆ
ਬਾਈ ਜੀ, ਸਾਨੂੰ ਘੱਟੋ ਘੱਟ ਵੀ 30-40 ਸਾਲ ਹੋ ਗਏ ਤੜਫਦਿਆਂ ਨੂੰ, ਸਾਡੀ ਉਮਰ ਵੀ 45 ਸਾਲ ਹੋ ਗਈ ਹੈ। ਅੱਜ ਤੱਕ ਕੋਈ ਵੀ ਵਿਧਾਇਕ, ਸਾਰੇ ਭਰੋਸਾ ਦੇ ਕੇ ਗਏ ਹੈ ਕਿ ਅਸੀਂ ਪੁਲ ਲਵਾ ਦਾਂਗੇ, ਅਸੀਂ ਤੁਹਾਨੂੰ ਇੱਥੇ ਪੁਲ ਲਾ ਕੇ ਦੇਵਾਂਗੇ, ਸਾਰਾ ਸਮੱਸਿਆ ਹੱਲ ਕਰਕੇ ਦੇਵਾਂਗੇ। ਕੋਈ ਨਹੀਂ ਆਇਆ। ਅਨਮੋਲ ਗਗਨ ਵੀ ਇੱਥੇ ਵਾਅਦਾ ਕਰਕੇ ਗਈ ਹੈ, ਪਹਿਲੇ ਵੀ ਕਰਕੇ ਗਏ ਆ, ਇਹ ਤਾਂ ਹੁਣ ਦੇ ਆ, ਚਲੋ ਸਾਰੇ ਪਹਿਲੇ ਵੀ ਕਰਕੇ ਗਏ ਆ ਬਾਈ ਜੀ, ਕਿਸੇ ਨੇ ਕੁਝ ਨਹੀਂ ਕੀਤਾ। ਸਾਰੇ ਬਸ ਵਾਅਦਾ ਕਰ ਗਏ ਆ ਕਿ ਹਾਂਜੀ ਅਸੀਂ ਤੁਹਾਨੂੰ ਪੁਲ ਲਵਾ ਕੇ ਦੇਵਾਂਗੇ, ਤੁਹਾਡੇ ਸਾਰਾ ਕੁਛ ਕੰਪਲੀਟ ਕਰਕੇ ਦੇਵਾਂਗੇ। ਪਰ ਬਾਈ ਜੀ 40 ਸਾਲ ਸਾਨੂੰ ਹੋ ਗਏ ਦੇਖਦੇ ਹਾਂ, ਸਾਡੇ ਬਜ਼ੁਰਗ ਨਿਕਲ ਗਏ ਇੱਥੋਂ। ਇਹੀ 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 ਸਮੱਸਿਆ 'ਚ ਅਸੀਂ ਵੀ ਨਿਕਲ ਜਾਣਾ, ਸਾਡੇ ਬੱਚੇ ਰਹਿ ਗਏ ਆ, ਉਹਨਾਂ ਦਾ ਕੀ ਹੋਣਾ, ਸਾਨੂੰ ਉਹਦੀ ਟੈਨਸ਼ਨ ਹੈ।
ਤੇ ਜਦੋਂ ਪਾਣੀ ਆ ਜਾਂਦਾ ਪਹਾੜਾਂ ਦੇ ਵਿੱਚੋਂ ਬਹੁਤ ਜ਼ਿਆਦਾ, ਫਿਰ ਸਾਰੇ ਰਸਤੇ ਬਲੌਕ ਹੋ ਜਾਂਦੇ ਨੇ,
ਬਾਈ ਜੀ ਕੰਟੈਕਟ ਹੀ ਟੁੱਟ ਜਾਂਦਾ ਸਾਡਾ। ਮੰਨ ਲਓ ਕਿਸੇ ਨੂੰ ਐਮਰਜੈਂਸੀ ਪੈ ਜਾਏ, ਕਿਸੇ ਨੂੰ ਡਿਲੀਵਰੀ ਹੋ ਜਾਏ ਬੱਚੇ ਨੂੰ, ਲੇਡੀਜ਼ ਨੂੰ, ਤਾਂ ਕਿਵੇਂ ਲੈ ਕੇ ਜਾਈਏ ਅਸੀਂ?
ਟਾਪੂ ਬਣ ਜਾਂਦਾ। ਹੂੰ
ਨਦੀ ਆਈ, ਨਦੀ ਭਰ ਜਾਂਦੀ ਹੈ, ਫਿਰ ਪਿੱਛੇ ਰੁਕ ਜਾਂਦਾ ਸਾਰਾ ਕੁਝ। ਇੱਧਰੋਂ ਇੱਧਰ ਦਾ ਕੰਟੈਕਟ ਟੁੱਟ ਗਿਆ, ਇੱਧਰੋਂ ਇੱਧਰ ਦਾ ਟੁੱਟ ਗਿਆ ਜੀ, ਕਿੱਥੇ ਜਾਈਏ?
ਹੂੰ
ਜਿਵੇਂ ਟੀਚਰ ਕੋਈ ਇੱਧਰ ਆ ਜਾਂਦੇ ਆ, ਸਰਕਾਰੀ ਸਕੂਲ ਵਾਲੇ, ਉਹ ਇੱਧਰ ਹੀ ਰੁਕ ਜਾਂਦੇ ਆ, ਇੱਧਰ ਹੀ ਰੁਕ ਜਾਂਦੇ ਆ, ਕਿੱਧਰ ਹੀ ਨਹੀਂ।
ਅੱਛਾ, ਉਧਰ ਹੀ ਰਹਿ ਜਾਂਦੇ, ਫਿਰ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ, ਕੋਈ ਰਸਤਾ ਨਹੀਂ।
ਜਦੋਂ ਇਹ ਪਾਣੀ ਖਤਮ ਹੋਏਗਾ ਤਦੋਂ ਜਾਏਂਗੇ।
ਜਦੋਂ ਜਾਂਦੇ ਵੇਟ ਕਰਦੇ ਨੇ, ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ।
ਵੇਟ ਕਰ 2-3 ਘੰਟੇ, 4 ਘੰਟੇ ਵੇਟ ਕਰਨੀ ਪੈਂਦੀ ਹੈ ਬਾਈ ਜੀ।
ਇੱਧਰ ਫਿਰ ਕਈ ਸਕੂਲ ਵੀ ਹੋਣਗੇ ਸਰਕਾਰੀ?
ਸਕੂਲ ਹੈਗੇ ਆ, 4-5 ਸਕੂਲ ਆ, ਇਕੱਲੇ ਇਕੱਲੇ ਪਿੰਡ 'ਚ ਸਕੂਲ ਆ। ਟੀਚਰ ਜਾਂਦੇ ਆ ਜਦੋਂ ਬਾਹਰ, ਮੰਨ ਲਓ ਹੁਣ ਟੀਚਰ ਆਏ ਹੋਏ ਆ, ਮੰਨ ਲਓ ਬਾਰਿਸ਼ ਲੱਗ ਜੇ ਤਾਂ ਨਦੀ ਆ ਜੇ, ਟੀਚਰਾਂ ਨੂੰ ਉੱਥੇ ਰੁਕਣਾ ਪੈਣਾ।
ਹੂੰ
ਇੱਕ ਰਾਤ ਰੁਕ ਕੇ ਗਏ ਆ, ਇੱਕ ਵਾਰ ਪੂਰੀ ਰਾਤ ਇੱਥੇ ਰੁਕ ਕੇ ਗਏ ਆ।
ਅੱਛਾ। ਹੂੰ
ਹੁਣ ਦੱਸੋ ਕੀ ਕਰੀਏ ਅਸੀਂ? ਮੰਨ ਲਓ ਕਿਸੇ ਨੂੰ ਰਾਤ ਨੂੰ ਐਮਰਜੈਂਸੀ ਪੈ ਜਾਏ ਕਿਸੇ ਨੂੰ, ਇਹੋ ਜਿਹੀ ਬਿਮਾਰੀਆਂ ਚੱਲ ਗਈਆਂ ਹੁਣ ਤਾਂ, ਇੰਨਾ ਇੰਨਾ ਬੁਰਾ ਹਾਲ ਹੈ ਕਿ ਜੇ ਹਸਪੀਟਲ 15 ਮਿੰਟ 'ਚ ਨਾ ਲੈ ਕੇ ਜਾਈਏ ਤਾਂ ਬੜਾ ਮੁਸ਼ਕਲ ਹੈ।
ਹੂੰ
ਔਰ ਜੋ ਕਿ ਇੱਥੇ 15 ਮਿੰਟ ਦਾ ਪੀਜੀਆਈ ਦਾ ਰਸਤਾ ਸਾਡਾ, ਤੇ ਅਸੀਂ ਕੀ ਕਰੀਏ? ਇੰਨਾ ਬੁਰਾ ਹਾਲ ਹੈ ਕਿ ਨਦੀ ਜਦੋਂ ਆ ਜਾਂਦੀ ਹੈ ਆਰ ਪਾਰ ਹੋ ਜਾਂਦਾ ਜੀ, ਕੁਛ ਨਹੀਂ ਦਿਖਦਾ, ਇੱਥੋਂ ਪਰੇ ਤੱਕ ਪਾਣੀ ਰੁਕ ਜਾਂਦਾ ਜੀ।
ਹੂੰ ਬਿਲਕੁਲ। ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਤੁਹਾਡੀ ਸਮੱਸਿਆ ਹੱਲ ਹੋ ਸਕਦੀ?
ਮੰਗ ਕਰਦੇ ਹਾਂ ਜੀ ਅਸੀਂ ਇਹਦੀ ਇੱਕ ਤਾਂ ਰਿਪੇਅਰ ਨਹੀਂ ਹੋਣ ਦੇਣੀ, ਜੇ ਰਿਪੇਅਰ ਹੋ ਗਈ 15 ਸਾਲ ਅਸੀਂ ਹੋਰ ਪਿੱਛੇ ਚੱਲ ਜਾਂਗੇ।
ਹੂੰ ਹੂੰ
ਇਹਦੀ ਮੰਗ ਹੈ ਇੱਥੇ ਪੁਲ ਲਾਓ ਬਸ,
ਹੂੰ ਉਹ ਉਸ ਨਾਲ ਹੱਲ ਹੋ ਸਕਦਾ।
ਉਹਦੇ ਨਾਲ ਹੱਲ ਹੋਣਾ ਸਾਡਾ। ਨਹੀਂ ਇਹ ਰਿਪੇਅਰ ਨਾਲ ਤਾਂ ਫਿਰ ਸਾਨੂੰ ਉਹੀ ਸਮੱਸਿਆ ਰਹਿਣੀ, ਰਿਪੇਅਰ ਕਰਕੇ ਜਾਣਾ, ਪਾਣੀ ਨੇ ਤਾਂ ਫਿਰ ਵੀ ਆਣਾ ਹੀ ਆਣਾ ਜੀ, ਹੋਰ ਕੋਈ ਹੱਲ ਨਹੀਂ ਹੈ।
ਹਾਂ, ਬਿਲਕੁਲ। ਬਜ਼ੁਰਗੋ, ਤੁਸੀਂ ਵੀ ਦੇਖਿਆ ਹੋਣਾ, ਬਹੁਤ ਲੰਮੇ ਸਮੇਂ ਤੋਂ ਸਮੱਸਿਆ ਹੋਣੀ
ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਬਹੁਤ ਦੇਰ ਦੀ ਸਮੱਸਿਆ ਜੀ, ਮੇਰੀ ਵੀ 60 ਸਾਲ ਦੀ ਉਮਰ ਹੋ ਗਈ ਜੀ।
ਇਹ। ਹੂੰ ਅੱਛਾ, ਉਸ ਤੋਂ ਸਮੇਂ ਦੀ ਪ੍ਰੋਬਲਮ।
ਉਸ ਤੋਂ ਪਹਿਲਾਂ ਦੀ ਹੈ ਜੀ ਇਹ ਤਾਂ।
ਹੂੰ ਹੂੰ
ਹੋਰ ਲੱਗੀ ਕੁਛ ਨਹੀਂ, ਵਾਅਦੇ ਹਰੇਕ ਕਰਕੇ ਜਾਂਦਾ ਜੀ,
ਵਾਅਦੇ ਹਰੇ ਕਰ ਜੂਗਾ ਕੇ
ਨਹੀਂ, ਡਿਮਾਂਡ ਫਿਰ ਕਰਦੇ ਹੋ ਵੀ ਤੁਸੀਂ ਪੁਲ ਬਣਨਾ ਚਾਹੀਦੇ ਨੇ?
ਹਰੇਕ ਸਭ ਕੁਛ ਕਰਦੇ ਜੀ, ਕੋਈ ਨਹੀਂ ਕਰ, ਕਹਿੰਦੇ ਅਸੀਂ ਕਰ ਦੂੰਗੇ, ਅਸੀਂ ਕਰ, ਮੁੜ ਕੇ ਕੋਈ ਨਹੀਂ ਆਉਂਦਾ,
ਵੋਟਾਂ ਲੈ ਜਾਂਦੇ।
ਮੌਕੇ ਮੈਂ ਗਏ ਵੋਟਾਂ ਪਈ, ਖੇਲ ਖਤਮ ਹੈ, ਬਾਕੀ ਫਿਰ
ਵੋਟਾਂ ਲੈ ਜਾਂਦੇ, ਉਸ ਤੋਂ
ਹੂੰ
ਕੋਈ ਆਉਂਦਾ ਹੀ ਨਹੀਂ।
ਬਾਅਦ ਕੋਈ ਨਹੀਂ ਆਉਂਦਾ।
ਜਿਹੜੀ ਕਿ ਜਦੋਂ ਮੀਂਹ ਵਾਲਾ ਮੌਸਮ ਹੋ ਜਾਂਦਾ ਫਿਰ ਤਾਂ ਚਿੰਤਾ ਹੀ ਪੈ ਜਾਂਦੀ ਹੈ ਵੀ ਕਦੋਂ ਕੀ ਬਣ ਜਾਵੇ, ਹਨਾ?
ਹਾਂਜੀ ਹਾਂ, ਕਿਆ ਕਿਆ ਬਣ ਜੇ ਕੋਈ ਪਤਾ ਨਹੀਂ ਜੀ।
ਨਹੀਂ, ਕੋਈ ਨਹੀਂ, ਵਾਅਦੇ ਬਥੇਰੇ ਕਰਦੇ ਜੀ।
ਬਿਲਕੁਲ। ਤਾਂ ਤਸਵੀਰ ਤੁਹਾਨੂੰ ਦਿਖਾ ਰਿਹਾ ਜਿਸ ਤਰੀਕੇ ਦੇ ਨਾਲ ਇਹ ਰੈਂਪ ਟੁੱਟਿਆ ਹੋਇਆ, ਤਾਂ ਲੋਕ ਇਸੇ ਰੈਂਪ ਤੋਂ ਵਹੀਕਲ ਆ ਜਿਹੜੇ ਆਪਣੇ ਕੱਢਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ, ਪਰ ਇਹ ਜਿਹੜੇ ਆਪਣੀ ਜਾਨ ਵੀ ਖਤਰੇ 'ਚ ਪਾ ਰਹੇ ਨੇ। ਜਿਹੜਾ ਰੈਂਪ ਹੈ ਇਹ ਬਿਲਕੁਲ ਥੋਥਾ ਹੋ ਗਿਆ, ਖਾਲੀ ਹੋ ਗਿਆ, ਕਿਸੇ ਵੀ ਸਮੇਂ ਟੁੱਟ ਸਕਦਾ। ਤਾਂ ਤੁਹਾਨੂੰ ਇੱਕ ਹੋਰ ਵੀ ਅੱਗੇ ਤਸਵੀਰ ਦਿਖਾਵਾਂਗੇ, ਉੱਥੇ ਵੀ ਇਸੇ ਤਰ੍ਹਾਂ ਦੇ ਹਾਲਾਤ ਨੇ। ਬੜੀ ਤਰਸਯੋਗ ਹਾਲਾਤ ਇਸ ਇਲਾਕੇ ਦੇ ਪਿੰਡਾਂ ਦੀ ਬਣੀ ਹੋਈ ਆ। ਮੋਹਾਲੀ ਜ਼ਿਲ੍ਹੇ ਦੇ ਆਖਰੀ ਪਿੰਡ ਨੇ, Punjab ਦੇ ਆਖਰੀ ਪਿੰਡ ਨੇ, ਜਿੱਥੇ ਕੋਈ ਵੀ ਇਹਨਾਂ ਲੋਕਾਂ ਦੀ ਸਾਰ ਨਹੀਂ ਲੈ ਰਿਹਾ। ਤਾਂ ਇਹਨਾਂ ਦੀ ਨਾਰਾਜ਼ਗੀ ਹੈ ਕਿ ਲੋਕ ਲੀਡਰਾਂ ਨੂੰ ਵੋਟਾਂ ਪਾ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਦੀ ਕੋਈ ਸਾਰ ਜਿਹੜੀ ਉਹ ਨਹੀਂ ਲਈ ਜਾਂਦੀ। ਪਰ ਅਪੀਲ ਜ਼ਰੂਰ ਇਹਨਾਂ ਦੀ ਸਰਕਾਰ ਨੂੰ ਕੀਤੀ ਗਈ ਹੈ ਇਹਨਾਂ ਵੱਲੋਂ ਕਿ ਸਾਡਾ ਮਸਲਾ ਜਿਹੜਾ ਉਹ ਹੱਲ ਕੀਤਾ ਜਾਵੇ, ਤਾਂ ਹੀ ਜਿਹੜੀ ਸਾਡੀ ਇਸ ਸਮੱਸਿਆ ਤੋਂ ਜਿਹੜੀ ਨਿਜਾਤ ਸਾਨੂੰ ਮਿਲ ਸਕਦੀ ਹੈ, ਸਾਡਾ ਜਿਹੜਾ ਇਸ ਤੋਂ ਛੁਟਕਾਰਾ ਹੋ ਸਕਦਾ ਹੈ। ਹੋਰ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਪੁਲ ਹੋਰ ਬਣਿਆ ਹੋਇਆ, ਉਸ ਦੀ ਵੀ ਹਾਲਤ ਇਸੇ ਤਰੀਕੇ ਦੇ ਨਾਲ, ਉਸ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ। ਜੈਂਤੀ ਮਾਜਰੇ ਦੀ ਉਸ ਤਸਵੀਰ ਤੋਂ ਬਾਅਦ ਤੁਹਾਨੂੰ ਦੂਸਰੀ ਤਸਵੀਰ ਜਿਹੜੀ ਨਾਲ ਨਾਲ ਅਸੀਂ ਦਿਖਾ ਰਹੇ ਹਾਂ, ਤਾਂ ਸਾਹਮਣੇ ਦੇਖ ਸਕਦੇ ਹੋ ਕਿ ਇਹਨੂੰ 2 ਸਾਲ ਹੋ ਗਏ ਇਸ ਖੱਡੇ ਬਣੇ ਨੂੰ, ਤਾਂ ਹਾਲੇ ਤੱਕ ਇਸ ਦਾ ਕੋਈ ਜਿਹੜਾ ਪ੍ਰਬੰਧ ਕਿਸੇ ਨੇ ਨਹੀਂ ਕੀਤਾ, ਠੀਕ ਨਹੀਂ ਕੀਤਾ। ਤਾਂ ਪਿੰਡ ਦੇ ਲੋਕ ਨੇ ਜਿਹੜੇ ਉਹ ਮੰਗ ਕਰਦੇ ਨੇ ਕਿ ਇਸ ਇਲਾਕੇ ਦੇ ਵਿੱਚ ਪੁਲ ਬਣਨਾ ਚਾਹੀਦਾ। ਕਈ ਵਾਰ ਤਾਂ ਇੰਜ ਹੁੰਦਾ ਕਿ ਜਦੋਂ ਨਦੀ ਚੜ੍ਹ ਕੇ ਆ ਜਾਂਦੀ ਆ ਤਾਂ ਅਧਿਆਪਕ ਨੇ ਜਿਹੜੇ ਪਿੰਡਾਂ ਦੇ ਵਿੱਚ ਪੜ੍ਹਾਉਂਦੇ ਨੇ ਸਕੂਲਾਂ ਦੇ ਵਿੱਚ, ਤਾਂ ਉੱਥੇ ਉਹਨਾਂ ਨੂੰ ਰਾਤ ਕੱਟਣੀ ਪੈ ਜਾਂਦੀ ਆ। ਲੋਕ ਸਾਡੇ ਨਾਲ ਨੇ। ਕਿੰਨਾ ਕੁ ਨੁਕਸਾਨ ਆ ਜਿਹੜਾ ਇਸ ਚੀਜ਼ ਨਾਲ ਹੁੰਦਾ ਜਦੋਂ ਪਾਣੀ ਆ ਜਾਂਦਾ ਤੁਹਾਡਾ?
ਨੁਕਸਾਨ ਤਾਂ ਜੀ ਸਾਡੇ ਏਰੀਏ ਨੂੰ ਪੂਰਾ ਹੀ ਹੈ, ਹਰ ਤਰ੍ਹਾਂ ਦੇ ਨੁਕਸਾਨ ਹੈ। ਸਾਡਾ ਇੱਥੇ ਥੋੜ੍ਹਾ ਬਹੁਤਾ ਦੁੱਧ ਦਾ ਕੰਮ ਹੈ, ਸਾਡਾ ਉਹ ਸਾਰਾ ਦੁੱਧ ਇੱਥੇ ਰੁਲਦਾ ਜਿਸ ਦਿਨ ਨਦੀ ਜਦੋਂ ਮੀਂਹ ਆ ਗਿਆ, ਸਾਰੇ ਡਰਾਮਾਂ ਦੇ ਡਰਮ ਲੋਕਾਂ ਦੇ ਦੁੱਧ ਦੇ ਖਰਾਬ ਹੁੰਦੇ ਹੈ।
ਜਦੋਂ ਮੀਂਹ ਆ ਜਾਂਦਾ ਚੜ੍ਹ ਕੇ।
ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਅਸੀਂ ਜੋ ਕੱਚੀ ਦਿਹਾੜੀ, ਕੋਈ ਜਾ ਵੀ ਰਿਹਾ ਚੰਡੀਗੜ੍ਹ, ਉਹ ਨਹੀਂ ਜਾ ਸਕਦਾ ਕਿਉਂਕਿ ਟਾਈਮ ਤਾਂ ਇੱਥੇ ਹੋਲਣਾ।
ਤੁਸੀਂ ਕਿਹਾ ਕਿ ਜਦੋਂ ਪਾਣੀ ਆ ਜਾਂਦਾ, ਨਦੀ ਭਰ ਜਾਂਦੀ ਹੈ, ਤਾਂ ਅਧਿਆਪਕ ਕਈ ਵਾਰ ਸਕੂਲਾਂ 'ਚ ਰਾਤਾਂ ਕੱਟਦੇ ਨੇ ਜਾਂ ਮੰਦਿਰ 'ਚ ਬੱਚੇ ਰਾਤਾਂ ਕੱਟਦੇ ਨੇ।
ਹਾਂ ਜੀ, ਅਸੀਂ ਰੋਟੀਆਂ ਦਿੰਦੇ ਅਧਿਆਪਕਾਂ ਨੂੰ ਫਿਰ ਪਿੰਡਾਂ ਵਿੱਚ, ਹੋਰ ਕਿਆ ਕਰਦੀ ਉਹਨਾਂ ਨੂੰ ਕਿੱਥੇ ਗਿਰੀ। ਬੱਚੇ ਸਾਡੇ ਕਈ ਵਾਰੀ ਇਸ ਨਦੀ ਤੋਂ ਨਿਕਲ ਜਾਂਦੇ ਹੈ, ਅਗਲੀ ਨਦੀ ਚੜ੍ਹ ਜਾਂਦੀ ਹੈ। ਬੱਚੇ ਸਾਡੇ ਸ਼ਿਵਜੀ ਦੇ ਮੰਦਿਰ ਦੇ ਰਹਿੰਦੇ। ਹਰ ਵਾਰੀ ਸਾਡੇ ਨਾਲ ਇਹੀ ਕੰਮ ਹੁੰਦਾ। 40 ਸਾਲ ਤੇ ਅਸੀਂ ਇਹੀ ਮੰਗ ਕਰ ਰਹੇ, ਪੁਲ ਲੱਗ ਜਾਣ ਸਾਡੇ, ਪੁਲ ਲੱਗ ਜਾਣ। ਹਰੇਕ ਵਾਰੀ ਜੋ ਵੀ ਆਇਆ ਅੱਜ ਤੱਕ, ਹਰੇਕ ਨੇ ਲਾਰੇ ਹੀ ਲਾਏ। ਹਰੇਕ ਵਾਰੀ ਇਹੀ ਕਹਿ ਜਾਂਦਾ ਤੁਹਾਡੇ ਪੁਲ ਪੱਕੇ ਹੈ, ਪਰ ਇਹ ਨਹੀਂ ਸਾਨੂੰ ਪਤਾ ਲੱਗਿਆ ਉਹ ਲੱਗੇ ਆ ਜਾਂ ਨਹੀਂ ਲੱਗੇ ਅੱਜ ਤੱਕ। ਇਹ ਦੇਖੇ ਰਹੇ ਤੁਸੀਂ।
ਵਿੱਚ ਹੀ ਤੁਸੀਂ ਨੇ ਬਾਈਕਾਟ ਵੀ ਕਰਤਾ ਸੀ ਵੋਟਾਂ ਦਾ, ਫਿਰ ਵੀ ਨਹੀਂ ਕੋਈ ਹੱਲ ਹੋਇਆ।
ਬਾਈਕਾਟ ਹੁਣ ਵੀ ਬਾਈਕਾਟ ਹੈ ਜੀ, ਹੁਣ ਵੀ ਬਾਈਕਾਟ ਹੀ ਰਹੂਗਾ ਜਦ ਤੱਕ ਸਾਡਾ ਕੋਈ ਮਸਲਾ ਨਹੀਂ ਹੱਲ ਹੁੰਦਾ।
ਨਹੀਂ ਪਾਉਂਗੇ ਕਿਸੇ ਨੂੰ ਵੋਟ?
ਨਹੀਂ, ਆਪਾਂ ਕਿਸੇ ਨੂੰ ਨਹੀਂ ਪਾਉਂਦੇ ਨਾ, ਕਿਸੇ ਨੂੰ ਵੋਟ ਨਹੀਂ ਪਾਈ ਜਾਊਗੀ। ਹਾਂਜੀ, ਅਸੀਂ ਸੀਐਮ ਹਾਊਸ ਤੋਂ 8 ਕਿਲੋਮੀਟਰ ਬੈਠੇ ਹਾਂ ਇੱਥੇ, ਤਾਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੈ।
ਬਿਲਕੁਲ।
ਸੀਐਮ ਹਾਊਸ ਤੋਂ 8 ਕਿਲੋਮੀਟਰ ਹੈ ਸਾਡਾ ਏਰੀਆ ਸਾਰਾ ਹੀ।
ਕੀ ਅਪੀਲ ਆ ਵਿਧਾਇਕ ਅਨਮੋਲ ਗਗਨ ਮਾਨ ਨੇ ਤੁਹਾਡੇ ਹਲਕੇ ਦੇ?
ਲਾਰੇ ਜੀ, ਸਾਰਿਆਂ ਦੇ ਲਾਰੇ, ਕਿਸੇ ਨੇ ਵੀ ਕੁਝ ਨਹੀਂ ਕੀਤਾ ਅੱਜ ਤੱਕ। ਚਾਹੇ ਉਹ ਅਕਾਲੀ ਆ ਗਏ, ਕਾਂਗਰਸੀ ਆ ਗਏ ਜਾਂ ਝਾੜੂ ਵਾਲੇ ਆ ਗਏ, ਕਿਸੇ ਨੇ ਕੁਝ ਨਹੀਂ ਕੀਤਾ ਹੁਣ ਤੱਕ।
ਕੋਈ ਸਾਡੇ ਏਰੀਆ ਨੂੰ ਦੇਖ ਲਓ, ਪਿੰਡਾਂ 'ਚ ਘੁੰਮ ਕੇ ਦੇਖ ਲਓ, ਇੱਕ ਇੰਨਾ ਵੀ ਕੰਮ ਦਿਖਾ ਦਿਓ ਸਾਨੂੰ।
ਲਵਾਰਸ ਕਰਤਾ ਫਿਰ ਤੁਹਾਨੂੰ, ਲਵਾਰਸ?
ਲਵਾਰਸ ਹੈ ਜੀ, ਲਵਾਰਸ, ਬਿਲਕੁਲ ਲਵਾਰਸ ਹੈ ਜੀ, ਹਰ ਤਰ੍ਹਾਂ ਦੇ ਲਵਾਰਸ ਹੈ। ਸਾਡੇ ਤੇ ਇੱਥੇ 8 ਕਿਲੋਮੀਟਰ ਉੱਪਰ ਜਾ ਕੇ ਨਾ ਜੰਗਲ ਦੇ ਵਿੱਚ ਪਿੰਡ ਹੈ ਹਰਿਆਣੇ ਦੇ, ਦੋ ਪਿੰਡ ਪੈਂਦੇ ਤੇ ਦੋਏ ਪਿੰਡਾਂ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਸੁਵਿਧਾ, ਜਦ ਕਿ ਉੱਧਰ ਤੋਂ ਵੀ ਉਹਨੂੰ 15 ਕਿਲੋਮੀਟਰ ਰੋਡ ਹੈ ਔਰ 4 ਲਾਈਨ ਰੋਡ ਬਣ ਗਏ ਜੀ ਉਹ ਜੰਗਲ ਦੇ ਵਿੱਚ। ਸਾਡੇ ਇਹੀ ਇੱਕ ਲਿੰਕ ਸੜਕ ਹੈ, ਇਹ ਵੀ ਉਹੀ 9 8-9 ਫੁੱਟੀ ਹੈ। ਕਿਸੇ ਤਰ੍ਹਾਂ ਦੀ ਕੋਈ ਸੁਵਿਧਾ ਨਹੀਂ, ਕਿਸੇ ਵੀ ਤਰ੍ਹਾਂ ਦੀ।
ਬਿਲਕੁਲ ਬਿਲਕੁਲ। ਪਹਿਲਾਂ ਤੁਸੀਂ ਨੇ ਬਾਈਕਾਟ ਕੀਤਾ ਸੀ ਕਿ ਫਿਰ ਹੱਲ ਹੋ ਗਿਆ ਸੀ ਉਹ ਬਾਈਕਾਟ ਦੇ ਨਾਲ?
ਬਾਈ ਜੀ, ਹੱਲ ਕੋਈ ਨਹੀਂ ਹੋਇਆ। ਪਹਿਲਾਂ ਹੀ ਬਾਈਕਾਟ ਕੀਤਾ ਸੀ, ਕੋਈ ਹੱਲ ਨਹੀਂ ਹੋਇਆ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਉਦੋਂ ਤਾਂ ਇੱਥੇ ਡੀਸੀ ਸਾਹਿਬ ਸਾਰੇ ਇੱਥੇ ਆ ਕੇ ਘੁੰਮਦੇ, ਤੇਰੇ ਐਮਐਲਏ ਸਾਰੇ ਘੁੰਮਦੇ ਸੀ, ਕਹਿੰਦਾ ਤੁਸੀਂ ਵੋਟਾਂ ਪਾਓ, ਅਸੀਂ ਤੁਹਾਡੇ ਨਾਲ ਹੈ। ਮੈਂ ਕਿਹਾ ਜੀ ਅਸੀਂ ਹੁਣ ਮਨ ਬਣਾ ਲਿਆ, ਅਸੀਂ ਨਹੀਂ ਵੋਟਾਂ ਪਾਣੀ। ਹੁਣ ਵੀ ਕੋਸ਼ਿਸ਼ ਕਰਨੀ ਇਹੀ, ਅਸੀਂ ਪਿੰਡਾਂ ਨੂੰ ਇਕੱਠੇ ਕਰਕੇ ਫਿਰ ਕੋਸ਼ਿਸ਼ ਕਰਾਂਗੇ ਵੀ ਅਸੀਂ ਵੋਟਾਂ ਨਹੀਂ ਪਾਣੀ ਤੇ ਨਹੀਂ ਪਾਣੀ। ਬਾਈ ਜੀ, ਬਾਈਕਾਟ ਦੀ ਕੋਸ਼ਿਸ਼ ਹੈ 100%, ਕਿਉਂਕਿ ਸਾਡੇ ਪਿੰਡਾਂ ਦਾ ਹੱਲ ਹੀ ਨਹੀਂ ਹੋਇਆ ਬਾਈ ਜੀ।
ਬਾਈਕਾਟ ਕਰੋਗੇ?
70 ਸਾਲ 'ਚ ਦੋ ਪੁਲ ਨਹੀਂ ਲੱਗੇ ਤਾਂ ਅਸੀਂ ਤਾਂ ਪਾਕਿਸਤਾਨ ਤੋਂ ਵੀ ਬਿਹਤਰ ਹੈ। ਪਾਕਿਸਤਾਨ 'ਚ ਵੀ ਇਹ ਹਾਲ ਨਹੀਂ ਹੋਣਾ ਜਿਹੜਾ ਸਾਡਾ ਹਾਲ ਹੈ, ਜਿਹੜਾ ਚੰਡੀਗੜ੍ਹ ਦੇ 4 ਕਿਲੋ 5 ਕਿਲੋਮੀਟਰ ਦੇ ਦਾਇਰੇ 'ਤੇ ਬੈਠੇ ਆ। ਕੀ ਕਰੀਏ ਦੱਸੋ, ਕਿੱਥੇ ਜਾਈਏ ਬੱਚੇ ਸਾਡੇ? ਹੁਣ ਆ ਬੱਸ ਗਈ ਹੈ, ਬੱਸ ਇੱਥੋਂ ਤੱਕ ਆਉਂਦੀ ਹੈ, ਅੱਗੇ ਚਾਰ ਪਿੰਡਾਂ ਨੂੰ ਬੱਸ ਨਹੀਂ ਗਈ। ਇੱਥੇ ਵਾਪਸ ਮੁੜ ਜਾਣਾ ਬੱਸ ਨੇ। ਆਹ ਨਦੀ ਟੱਪਦੀ ਆ, ਆ ਵੀ ਜਦੋਂ ਨਦੀ ਨਹੀਂ ਆਉਂਦੀ ਉਦੋਂ ਇਹ ਵੀ ਨਹੀਂ ਟੱਪਦੀ, ਇਹ ਵੀ ਨਹੀਂ ਟੱਪਦੀ, ਉਦੋਂ ਰੁਕ ਜਾਂਦੀ, ਬੱਸ ਨੇ।
ਮੁੜਨਾ ਪੈਂਦਾ ਛੱਡ ਕੇ ਉਹਨਾਂ ਨੂੰ
ਇੱਥੇ ਫਿਰ ਉਹ ਮੁੜ ਗਈ ਨਾ ਬੱਸ, ਦੇਖੋ ਉੱਥੋਂ ਵਾਪਸ ਆ ਜਾਣਾ ਉਹਨੇ, ਉੱਥੋਂ ਵਾਪਸ ਆਣਾ, ਸਾਡਾ ਕੋਈ ਹੱਲ ਨਹੀਂ।
ਪਹਿਲਾਂ ਸਿਰੇ ਜਾਂਦੀ ਸੀ ਜਦੋਂ ਠੀਕ
ਨਹੀਂ ਜਾਂਦੀ ਸੀ ਸਿਰੇ ਜੀ। ਨਹੀਂ, ਅਸੀਂ ਜ਼ੋਰ ਲਾ ਲਿਆ, ਤਿਵਾੜੀ ਸਾਹਿਬ ਨੂੰ ਵੀ ਕਹਿ ਲਿਆ, ਇੱਥੇ ਚੰਡੀਗੜ੍ਹ ਦੇ ਹੁਣ ਐਮਪੀ ਨੇ, ਅਸੀਂ ਉਹਦੇ ਕੋਲ ਵੀ ਜੇ ਗਏ ਵੀ ਸਾਡੀ ਬੱਸ ਲਵਾ ਦਿਓ ਸਾਡੇ ਪਿੰਡਾਂ ਤੱਕ। ਉਹ ਕਹਿੰਦੇ ਬਾਈ ਨਦੀਆਂ ਦਾ ਹੱਲ ਨਹੀਂ, ਅਸੀਂ ਕਿਵੇਂ ਲਵਾ ਦਈਏ, ਬੱਸ ਦਾ ਨੁਕਸਾਨ ਹੋ ਜੇ ਕੌਣ ਜ਼ਿੰਮੇਵਾਰ ਹੈ? ਕੀ ਕਰੀਏ ਦੱਸੋ?
ਨਾ ਫਿਰ ਜਿਹੜੇ ਦਿਹਾੜੀ ਤੇ ਜਾਂਦੇ ਲੋਕ, ਉਹਨਾਂ ਦੀ ਦਿਹਾੜੀ ਵੀ ਮਰ ਜਾਂਦੀ ਜਦੋਂ
ਉਹਨਾਂ ਦੀ ਹਾਂਜੀ ਸਾਰਿਆਂ ਦੀ ਦਿਹਾੜੀ ਮਰ ਜਾਂਦੀ ਹੈ। ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਮਾਰਨਾ ਪੈਂਦਾ, ਜਾਂ ਤੁਹਾਡੇ ਪੁਲ ਲੱਗੇ ਹੋਏ ਨੇ, ਕੋਈ ਹੈ ਨਹੀਂ ਪੁਲ ਇੱਥੇ, ਰੈਂਪ ਸਾਰੇ ਟੁੱਟੇ ਹੋਏ ਨੇ ਜਿੱਦਾਂ। ਫਿਰ ਉਹ ਵੀ ਕਹਿ ਜਾਂਦੇ ਵੀ ਆਪਣਾ ਵੀ ਹੀਲਾ ਦੇਖ ਲਓ ਕਿਤੇ ਵੀ ਅਸੀਂ ਜੇ ਤੁਸੀਂ ਨਹੀਂ ਆਉਣਾ ਟਾਈਮ 'ਤੇ ਤਾਂ ਆਪਣੀ ਜੋਬ ਕਿਤੇ ਹੋਰ ਪਾਸੇ ਦੇਖ ਲਓ। ਹੁਣ ਸਾਡੇ ਬੱਚਿਆਂ ਨੂੰ ਬੜੀ ਦਿੱਕਤ ਆ ਰਹੀ ਹੈ ਜੀ। ਬੱਚੇ ਸਾਡੇ ਸਕੂਲ ਸਾਨੂੰ ਜੈਂਤੀ ਮਾਜਰੇ ਤੱਕ ਛੱਡਣ ਆਉਣਾ ਪੈਂਦਾ ਹੈ। ਅਸੀਂ ਡਿਊਟੀਆਂ ਵਾਲੇ ਬੰਦੇ, ਸਵੇਰੇ ਸਾਡੇ ਕੋਲ ਟਾਈਮ ਨਹੀਂ ਹੁੰਦਾ ਛੱਡਣ ਦਾ, ਉਹ ਬੱਸਾਂ ਵਾਲੇ ਬਿਲਕੁਲ ਜਵਾਬ ਦੇ ਗਏ। ਅਸੀਂ ਤਾਂ ਪਿੱਛੇ ਇਹ ਮੰਗ ਕਰੀਏ ਵੀ ਜੇ Punjab ਨੇ ਨਹੀਂ ਹੱਲ ਕਰਨਾ ਤਾਂ ਸਾਨੂੰ ਹਰਿਆਣੇ ਨਾਲ ਰਲਾ ਦਿਓ, ਘੱਟੋ ਘੱਟ ਅਸੀਂ ਉਹਨਾਂ ਦੇ ਅੱਗੇ ਮੰਗ ਰੱਖ ਕੇ ਦੇਖ ਲਈਏ, ਕੀ ਪਤਾ ਹਰਿਆਣੇ ਵਾਲੇ ਕੁਝ ਕਰ ਦੇਣ। ਪਰ ਸਾਡੀ ਇਹ ਵੀ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਅਸੀਂ ਅੱਗੇ ਨੂੰ ਵੀ ਬਾਈਕਾਟ ਹੀ ਕਰਾਂਗੇ ਵੋਟਾਂ ਦਾ।
ਵੀ ਹਰਿਆਣੇ 'ਚ ਜਾਣਾ ਚਾਹੁੰਦੇ ਵੀ Punjab 'ਚ ਹੱਲ ਨਹੀਂ?
ਹਾਂਜੀ, ਇਸ ਨਾਲੋਂ ਤਾਂ ਸਾਨੂੰ ਹਰਿਆਣੇ 'ਚ ਰਲਾ ਦਿਓ, ਜ਼ਿਆਦਾ ਵਧੀਆ ਹੋ ਸਕਦਾ, ਕੀ ਪਤਾ ਉੱਥੇ ਹੱਲ ਹੋ ਜੇ, ਕਿਉਂਕਿ ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਇੱਕ ਪਿੰਡ ਹੈ ਉੱਥੇ ਹਰਿਆਣੇ ਦਾ, ਉਹਨਾਂ ਨੂੰ ਪੁਲ ਲੱਗੇ ਹੋਏ ਆ, ਪੂਰੀ ਸੜਕਾਂ ਡਬਲ ਸੜਕਾਂ ਹੈ। ਇੱਥੇ ਦੇਖ ਲਓ ਕਿੰਨੀ ਕੁ ਸੜਕ ਹੈ ਤੁਹਾਡੇ ਸਾਹਮਣੇ।
ਪਿੰਡ ਜਿਹੜੇ ਹੁਣ
ਇੱਥੋਂ ਤਕਰੀਬਨ 2 2.5 3 ਕਿਲੋਮੀਟਰ ਹੋਣੇ ਬਸ ਹਰਿਆਣੇ ਦੇ ਪਿੰਡ ਜਿਹੜੇ।
ਸੜਕਾਂ ਡਬਲ ਨੇ?
ਸੜਕਾਂ ਡਬਲ ਨੇ ਜੀ, ਸਾਰੇ ਪੁਲ ਲੱਗੇ ਹੋਏ ਨੇ। ਇਹਨਾਂ ਤੋਂ ਡਬਲ ਸਰਸਾ ਜਾ ਰਿਹਾ ਉੱਥੇ, ਉਹਨਾਂ ਦੇ ਪੁਲ ਸਾਰੇ ਲੱਗੇ ਹੋਏ ਨੇ, ਉਹਨਾਂ ਦੇ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਆ ਰਹੀ, ਬੱਸ ਇਕੱਲੇ ਇਕੱਲੇ ਪਿੰਡ 'ਚ ਆਉਂਦੀ ਹੈ ਉਹਨਾਂ ਦੇ। ਸਾਡੇ ਇੱਥੇ ਬਹੁਤ ਦਿੱਕਤ ਆ ਰਹੀ ਜੀ।
ਇਸ ਚੀਜ਼ ਨਾਲ ਹੋਰ ਵੀ ਫਿਰ ਕੰਮ ਪ੍ਰਭਾਵਿਤ ਹੋਇਆ ਵਿਕਾਸ ਦਾ ਜਾਂ ਫਿਰ ਨੌਕਰੀਆਂ ਦਾ, ਸ਼ਹਿਰ 'ਚ ਨਹੀਂ ਜਾਣਾ ਆਉਣਾ ਬੰਦ ਹੋ ਜਾਂਦਾ ਜਦੋਂ ਬਰਸਾਤ?
ਬਾਈ ਜੀ, ਉਸ ਟਾਈਮ ਦਾ ਸਾਰਾ ਹੀ ਕੱਟ ਜਾਂਦਾ ਕੰਟੈਕਟ, ਸਾਰੇ ਕੱਟ ਜਾਂਦਾ ਸਾਡਾ। ਅਸੀਂ ਮੰਨ ਲਓ ਉੱਥੋਂ ਘਰ ਤੋਂ ਤਿਆਰ ਹੋ ਕੇ ਆ ਜਾਈਏ, ਇੱਥੇ ਨਦੀ 'ਚ ਖੜ੍ਹ ਜਾਈਏ, 2 ਘੰਟੇ 3 ਘੰਟੇ ਖੜ੍ਹੇ ਰਹਿੰਦੇ ਹਾਂ। ਫਿਰ ਸਾਨੂੰ ਫੋਨ ਕਰਨਾ ਪੈਂਦਾ, ਫਿਰ ਅਫਸਰ ਜਿਹਦੇ ਕੋਲ ਕੰਮ ਕਰਦੇ ਆ ਉਹ ਮੰਨਦਾ ਨਹੀਂ। ਉਹ ਕਿਉਂ ਨਹੀਂ ਮੰਨਦਾ? ਉਹ ਕਹਿੰਦਾ ਯਾਰ ਤੁਸੀਂ ਉੱਥੇ ਤਾਂ ਰਹਿੰਦੇ ਹੋ 10 ਕਿਲੋਮੀਟਰ, ਉਰੇ ਕਿਹੜਾ ਨਦੀ ਪੈਂਦੀ ਹੈ ਤੁਹਾਨੂੰ? ਅਸੀਂ ਫਿਰ ਲਾਈਵ ਵੀਡੀਓ ਕਰਕੇ ਉਹਨੂੰ ਕਾਲ ਤਾਂ ਦੱਸਦੇ ਹਾਂ, ਆਹ ਦੇਖੋ ਜੀ ਅਸੀਂ ਇੱਥੇ ਖੜ੍ਹੇ ਹਾਂ, ਵੀਡੀਓ ਦਿਖਾਉਂਦੇ ਹਾਂ ਕਿ ਆਹ ਦੇਖੋ ਬੰਦੇ ਖੜ੍ਹੇ ਆ ਸਾਰੇ, ਤਾਂ ਸਾਨੂੰ ਕਿਤੇ ਉਹ ਮੰਨਦੇ ਆ ਵੀ ਹਾਂਜੀ ਤੁਹਾਡਾ ਔਖਾ ਹੈ ਬਹੁਤ। ਹੁਣ ਕੀ ਕਰੀਏ ਦੱਸੋ ਸਰ? ਕੋਈ ਹੱਲ ਨਹੀਂ।
ਤੁਸੀਂ ਸਰਪੰਚ ਹੋ ਇੱਕ ਪਿੰਡ ਦੇ, ਨਹੀਂ ਸੁਣਵਾਈ ਹੁੰਦੀ ਸਰਪੰਚਾਂ ਦੀ ਫਿਰ?
ਕੋਈ ਸੁਣਵਾਈ ਨਹੀਂ ਹੋਈ ਅੱਜ ਤੱਕ ਹੀ। ਅਸੀਂ ਘੱਟੋ ਘੱਟ 1982 ਤੋਂ ਲੈ ਕੇ ਸਰਪੰਚ ਹੈਗੇ ਜੀ, ਹੁਣ ਮੌਜੂਦਾ ਵੀ ਹੈ। ਕਈ ਸਰਕਾਰਾਂ ਨੂੰ ਕਹਿ ਲਿਆ, ਆਮ ਆਦਮੀ ਨੂੰ, ਕਾਂਗਰਸ ਨੂੰ, ਅਕਾਲੀ ਨੂੰ, ਤਾਂ ਉਹੀ ਆ, ਕਹਿ ਦਿੰਦੇ ਵੀ ਹਾਂ ਹੁਣ ਥੋੜ੍ਹੇ ਟਾਈਮਾਂ ਤੱਕ ਤੁਹਾਡਾ ਹੱਲ ਹੋ ਜਾਊਗਾ ਕੋਈ ਪੁਲ ਦਾ ਜਾਂ ਸਕੂਲ ਦਾ, ਕੋਈ ਉਹ ਨਹੀਂ ਕਰਦੇ ਫਿਰ ਵੀ।
ਕਿੰਨੇ ਕੁ ਪੁਲ ਲੱਗਣ ਵਾਲੇ ਨੇ? ਇੱਕ ਤਾਂ ਇਹ ਹੋ ਗਿਆ, ਇੱਕ ਦੂਜਾ ਦੇਖੋ ਹੋਰ ਤਿੰਨ ਨੇ।
ਤਿੰਨ ਪੁਲ ਲੱਗਣੇ ਵਾਲੇ ਸਾਡੇ ਜੀ, ਤਿੰਨ ਪੁਲ ਲੱਗ ਜਾਣ ਤਾਂ ਸਾਡਾ ਆਣੇ ਜਾਣੇ ਦਾ ਸੌਖਾ ਹੋ ਜਾਊਗਾ ਸਾਨੂੰ ਜੀ।
ਪੰਜ ਪਿੰਡਾਂ ਦੇ ਵਿੱਚ ਕਿੰਨੇ ਕੁ ਲੋਕ ਵੱਸਦੇ ਨੇ, ਕਿੰਨੀ ਕੁ ਵੋਟ ਆ ਉਧਰਲੇ ਪਾਸੇ?
ਘੱਟੋ ਘੱਟ 5-6 ਹਜ਼ਾਰ ਵੋਟ ਹੈਗੀ। ਹਾਂਜੀ, ਕੋਈ ਸੁਣਵਾਈ ਨਹੀਂ।
5-6000, ਫਿਰ ਵੀ ਕੋਈ ਸੁਣਵਾਈ?
ਹੁਣ ਸਾਡੀ ਇਹੀ ਮੰਗ ਆ ਵੀ ਅਸੀਂ ਦੁਬਾਰਾ ਬਾਈਕਾਟ ਕਰੂੰਗੇ ਜਦ ਤੱਕ ਸਾਡਾ ਕੋਈ ਵੀ ਹੱਲ ਨਾ ਹੋਵੇ ਪੁਲਾਂ ਦਾ, ਸਕੂਲ ਦਾ ਜਾਂ ਡਿਸਪੈਂਸਰੀ, ਕਈ ਚੀਜ਼ਾਂ ਤੋਂ ਅਸੀਂ ਵਾਂਝੇ ਹਾਂ ਅੱਜ ਵੀ।
ਅਨਮੋਲ ਗਗਨਮਾਨ ਆਏ ਨੇ ਜਿੱਤਣ ਤੋਂ ਬਾਅਦ ਇਲਾਕੇ 'ਚ?
ਨਹੀਂ, ਕੋਈ ਉਹ ਨਹੀਂ ਆਈ, ਦਿਖਾਈ ਨਹੀਂ ਦੇਈ ਇੱਥੇ ਸਾਨੂੰ, ਨਾ ਸਾਨੂੰ ਪਤਾ ਉਹ ਕਿੱਥੇ ਰਹਿੰਦੀ ਹੈ ਜੀ।
ਤਾਂ ਇਹ ਖਰੜ ਇਲਾਕੇ ਦੇ ਲੋਕ ਨੇ, ਉਸ ਇਲਾਕੇ 'ਚ ਏਰੀਆ ਪੈਂਦਾ। ਤਾਂ ਜੈਂਤੀ ਮਾਜਰੇ ਦਾ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ। ਤਾਂ ਜਦੋਂ ਪਾਣੀ ਆਉਂਦਾ, ਪਹਾੜਾਂ ਦੇ ਵਿੱਚੋਂ ਤੇਜ਼ ਮੀਂਹ ਪੈਂਦਾ, ਤਾਂ ਉਸ ਦੇ ਕਾਰਨ ਇਹ ਪਿੰਡ ਜਿਹੜੇ ਮੋਹਾਲੀ ਚੰਡੀਗੜ੍ਹ ਦੇ ਨਾਲੋਂ ਕੱਟੇ ਜਾਂਦੇ ਨੇ, ਇੱਕ ਟਾਪੂ ਦੀ ਤਰ੍ਹਾਂ ਬਣ ਕੇ ਰਹਿ ਜਾਂਦੇ ਨੇ। ਇੱਥੋਂ ਤੱਕ ਤਾਂ ਇਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਤਾਂ ਹਰਿਆਣੇ ਦੇ ਨਾਲ ਜੋੜ ਦਿੱਤਾ ਜਾਵੇ, ਕਿਉਂਕਿ ਹਰਿਆਣੇ ਦੇ ਨਾਲ ਇਸ ਕਰਕੇ ਜੋੜ ਦਿੱਤਾ ਜਾਵੇ ਕਿਉਂਕਿ 2.5 ਕਿਲੋਮੀਟਰ ਦੂਰ ਹਰਿਆਣੇ ਦੇ ਪਿੰਡ ਨੇ, ਜਿੱਥੇ ਕਿ ਸੜਕਾਂ ਡਬਲ ਬਣੀਆਂ ਹੋਈਆਂ ਨੇ, ਵਿਕਾਸ ਸਿਖਰਾਂ ਤੇ ਆ। ਤਾਂ ਉਹਨਾਂ ਦਾ ਕਹਿਣਾ ਕਿ ਅਸੀਂ 30-35 ਸਾਲ ਹੋ ਗਏ ਆ ਇਸ ਇਲਾਕੇ ਦੇ ਵਿੱਚੋਂ ਇਹ ਆਵਾਜ਼ ਬੁਲੰਦ ਕਰਦੇ ਨੂੰ ਕਿ ਇਸ ਥਾਂ ਦੇ ਉੱਤੇ ਪੁਲ ਬਣੇ, ਤਾਂ ਪੁਲ ਨਹੀਂ ਬਣ ਸਕਿਆ। ਪਰ ਸਾਡਾ ਨੁਕਸਾਨ ਆ ਜਿਹੜਾ ਜ਼ਰੂਰ ਹੁੰਦਾ, ਬੱਚਿਆਂ ਦੀ ਪੜ੍ਹਾਈ ਦਾ ਅਸਰ ਪੈਂਦਾ, ਦਿਹਾੜੀ ਖਤਮ ਹੋ ਜਾਂਦੀ ਹੈ। ਜਦੋਂ ਇਹ ਨਦੀ ਚੜ੍ਹ ਕੇ ਆਉਂਦੀ ਹੈ ਤਾਂ ਬਿਲਕੁਲ ਰਸਤਾ ਕੱਟਿਆ ਜਾਂਦਾ। ਤਾਂ ਜੇਕਰ ਕੋਈ ਬਿਮਾਰ ਹੋ ਜਾਵੇ ਤਾਂ ਫਿਰ ਉਸ ਨੂੰ ਮੋਹਾਲੀ ਚੰਡੀਗੜ੍ਹ ਜਾਣਾ ਬਹੁਤ ਹੀ ਔਖਾ ਹੋ ਜਾਵੇਗਾ, ਤਾਂ ਉਸ ਦੀ ਜਾਨ ਵੀ ਖਤਰੇ ਦੇ ਵਿੱਚ ਪੈ ਸਕਦੀ ਹੈ। ਪਰ ਕੋਈ ਸੁਣਵਾਈ ਨਾ ਹੋਣ ਕਰਕੇ ਤਾਂ ਇਲਾਕੇ ਦੇ ਲੋਕ ਇਸ ਸਮੇਂ ਨਾਰਾਜ਼ਗੀ ਜਤਾ ਰਹੇ ਨੇ। ਤਾਂ ਸਾਫ਼ ਐਲਾਨ ਵੀ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ। ਪਹਿਲਾਂ ਵੀ ਵੋਟਾਂ ਦੇ ਵਿੱਚ ਅਸੀਂ ਬਾਈਕਾਟ ਕੀਤਾ ਸੀ, ਤਾਂ ਹੁਣ ਇੱਕ ਵਾਰ ਫਿਰ ਸਾਨੂੰ ਬਾਈਕਾਟ ਕਰਨ ਦੀ ਜ਼ਰੂਰਤ ਲੱਗਦਾ ਪੈ ਜਾਣੀ ਹੈ, ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਲੀਡਰਾਂ ਤੋਂ ਸਿਰਫ ਲਾਰੇ ਮਿਲੇ ਨੇ, ਸਾਡੇ ਨਾਲ ਗੱਲਬਾਤ ਕਰਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ, ਉਸ ਤੋਂ ਬਾਅਦ ਫਿਰ ਮੁੱਕਰ ਜਾਂਦੇ ਨੇ। ਅੱਜ ਤੱਕ ਜਿਹੜਾ ਮੁੜ ਕੇ ਕਿਸੇ ਨੇ ਸਾਰ ਸਾਡੀ ਨਹੀਂ ਲਈ। ਮੰਗ ਇਹੀ ਹੈ ਕਿ ਇਲਾਕੇ ਦੇ ਵਿੱਚ ਪੁਲ ਲੱਗਣੇ ਚਾਹੀਦੇ ਨੇ। ਜੇਕਰ ਪੁਲ ਲੱਗਦੇ ਨੇ ਤਾਂ ਹੀ ਇਸ ਦਾ ਸੁਧਾਰ ਹੋ ਸਕਦਾ, ਤਾਂ ਹੀ ਇਸ ਸਮੱਸਿਆ ਤੋਂ ਜਿਹੜਾ ਕੋਈ ਨਾ ਕੋਈ ਸਾਨੂੰ ਛੁਟਕਾਰਾ ਮਿਲ ਸਕਦਾ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Kharar, Pind Jayanti Majra.